ਗ੍ਰੰਥੀ ਨੂੰ 1500 ਮਹੀਨੇ ਦਾ, ਰਾਜ ਕਰੇਗਾ ਖਾਲਸਾ। ਗੱਜ ਕੇ ਆਖੋ ਸਤਨਾਮ। ਇਹ ਤੁਹਾਡੇ ਰਾਜ ਕਰਨ ਦੇ ਚੱਜ ਹੈ ਕਿ ਉਜੜਨ ਦੇ ਚੱਜ ਹੈ ਤੁਹਾਡੇ? ਜੇ ਕਿਤੇ ਸਾਡੇ ਗ੍ਰੰਥੀ ਗਿਆਨੀ ਤੁਸੀਂ ਐਜੂਕੇਟਡ ਰੱਖੇ ਹੁੰਦੇ, ਵੈਲ ਧਾਰਮਿਕ ਵਿਚਾਰ ਵਾਲੇ ਹੁੰਦੇ, ਸ਼ਰਧਾ ਵਾਲੇ ਹੁੰਦੇ, ਗੁਰਮੁਖੋ, ਇਹ ਦੇਹ ਧਾਰੀਆਂ ਦੇ ਡੇਰੇ ਜੰਮਣੇ ਹੀ ਨਹੀਂ ਥੇ, ਇਹ ਪੈਦਾ ਹੀ ਨਹੀਂ ਸੀ ਹੋਣੇ। ਇਹ ਸਭ ਤੁਹਾਡੀ ਕਿਰਪਾ ਹੋਈ ਹੈ, ਤਾਂ ਖੁੱਲੇ ਹੈ ਡੇਰਾਵਾਦ, ਤਾਂ ਚੱਲੇ ਹੈ। ਆ ਦੇਖੋ ਕਿਹੋ ਜਿਹਾ ਸੋਹਣਾ ਸਕੂਲ ਹੈ ਤੁਹਾਡੇ ਪਿੰਡ ਦਾ। ਪਿੰਡ ਪਿੰਡ ਸਰਕਾਰੀ ਸਕੂਲ ਹੈ ਨਾ, ਤੇ ਸਰਕਾਰੀ ਸਕੂਲਾਂ ਦੀ ਬਿਲਡਿੰਗ ਵੀ ਚੰਗੀ ਹੈ। ਸਰਕਾਰੀ ਸਕੂਲ ਵਿੱਚ ਟੀਚਰ ਟ੍ਰੇਨਡ ਲੱਗ ਸਕਦਾ ਹੈ, ਅਨਟ੍ਰੇਨਡ ਨਹੀਂ ਲੱਗ ਸਕਦਾ। ਬੀਐਡ, ਐਮਐਡ, ਜੇਬੀਟੀ, ਟੀਟੀ ਹੋਵੇ ਤੇ ਸਰਕਾਰੀ ਸਕੂਲ ਹੈ ਵੀ ਦਰਵਾਜ਼ੇ ਦੇ ਮੂਹਰੇ। ਪਰ ਇੰਨਾ ਕੁਝ ਹੁੰਦਿਆਂ ਪ੍ਰਾਈਵੇਟ ਸਕੂਲ ਖੁੱਲ ਗਏ, ਪਿੰਡ ਪਿੰਡ ਖੁੱਲ ਗਏ। ਤੇ ਪ੍ਰਾਈਵੇਟ ਸਕੂਲਾਂ ਦਾ ਤੁਹਾਨੂੰ ਪਤਾ ਹੀ ਹੈ, ਇੱਥੇ ਕੋਈ ਗੁੱਸਾ ਨਾ ਕਰੇ ਚਲਾਉਣ ਵਾਲਾ। ਪ੍ਰਾਈਵੇਟ ਸਕੂਲਾਂ ਵਿੱਚ 10ਵੀਂ ਫੇਲ ਕੁੜੀ 8ਵੀਂ ਨੂੰ ਪੜ੍ਹਾਉਂਦੀ ਹੈ। ਆਖੇ ਆਖੋ ਸਤਨਾਮ। 12ਵੀਂ ਫੇਲ ਮੁੰਡਾ 10ਵੀਂ ਨੂੰ ਪੜ੍ਹਾ ਰਿਹਾ। ਫੀਸਾਂ ਜ਼ਿਆਦੇ, ਆਉਣ ਜਾਣ ਦਾ ਖਰਚ, ਪਰ ਫੇਰ ਵੀ ਤੁਸੀਂ ਸਰਕਾਰੀ ਸਕੂਲਾਂ ਵਿੱਚੋਂ ਹਟਾ ਕੇ ਪ੍ਰਾਈਵੇਟਾਂ ਚ ਲਾਤੇ ਨਿਆਣੇ। ਲਾਏ ਨਾ? ਕਿਉਂ ਲਾਏ? ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਠੀਕ ਨਹੀਂ ਰਹੀ। ਖੋਪਰੀ ਖੁਰਚ ਕੇ ਸੁਣਿਓ ਮੇਰੀ ਬੇਨਤੀ, ਏਦਾਂ ਨਹੀਂ ਸਮਝ ਆਉਣੀ। ਇੱਕੋ ਨੁਕਸ ਹੈ ਨਾ ਸਰਕਾਰੀ ਸਕੂਲਾਂ 'ਚ, ਸਟੇਟਸ ਆਫ ਐਜੂਕੇਸ਼ਨ ਡਾਊਨ, ਖੁੱਲ ਗਏ। ਉਹ ਗੁਰਸਿੱਖੋ, ਜੇ ਤੁਹਾਡੇ ਗੁਰਦੁਆਰਿਆਂ ਵਿੱਚ ਗੁਰਸਿੱਖੀ ਦੀ ਪੜ੍ਹਾਈ ਠੀਕ ਹੁੰਦੀ, ਇਹ ਪ੍ਰਾਈਵੇਟ ਬਾਬਿਆਂ ਦੇ ਸਕੂਲ ਵੀ ਨਹੀਂ ਸੀ ਖੁੱਲਦੇ। ਗੱਜ ਕੇ ਆਖੋ ਸਤਨਾਮ। ਕਿਸੇ ਗੁਰਦੁਆਰੇ ਗੁਰਮਤਿ ਦੀ ਪੜ੍ਹਾਈ ਨਹੀਂ ਹੈਗੀ। ਇਹਨਾਂ ਨੂੰ ਹਟਾਵਾਂ ਕਿ ਹਟ ਜਾਣਗੇ? ਤੁਸੀਂ ਵੀਡੀਓ ਗੁਰਦੁਆਰ ਦੀ ਬਣਾਉਣ ਆਏ ਹੈ, ਰਗੜਾ ਰੁਗੜਾ ਤੁਸੀਂ ਸਿਰ ਨੂੰ ਪੂਰਾ ਹੀ ਲਾਇਆ ਪਿਆ। ਕਿਆ ਕਰੂਗਾ ਤੁਹਾਨੂੰ ਜਿਹੜਾ ਦੀਵਾਨ? ਪਿਆਰ ਨਾਲ ਆਖੋ ਸਤਨਾਮ ਸ਼੍ਰੀ। ਇਹ ਭਾਈ ਬੁਲਾਇਆ ਕੰਪਨੀ ਵੱਲੋਂ ਜਿਹੜਾ ਰਿਕਾਰਡਿੰਗ ਕਰ ਰਿਹਾ ਤੁਹਾਡੀ, ਧਿਆਨ ਦੇ ਰਹੇ ਹੋ। ਜੇ ਸਾਡੇ ਗੁਰਦੁਆਰਿਆਂ ਵਿੱਚ ਸਿੱਖੀ ਦੀ ਪੜ੍ਹਾਈ ਠੀਕ ਹੁੰਦੀ, ਇਹ ਬਾਬਿਆਂ ਦੇ ਸਕੂਲ ਨਹੀਂ ਸੀ ਖੁੱਲਦੇ। ਇਹ ਤੁਸੀਂ ਖੁਲ੍ਹਾਏ ਹੈ, ਕਿਉਂਕਿ ਵਿਦਵਾਨਾਂ ਦੀ ਕਦਰ ਨਹੀਂ ਤੁਹਾਡੇ ਕੋਲ, ਪੈਸੇ ਦੀ ਕਦਰ ਹੈ। ਹਰ ਕੰਮ ਵਿੱਚ ਪੈਸਾ, ਹਰ ਕੰਮ ਵਿੱਚ ਕਮਰਸ਼ੀਅਲ ਕਰ ਦਿੱਤਾ ਸੀ ਗੁਰਦੁਆਰਿਆਂ ਨੂੰ।
ਆਨੰਦ ਕਾਰਜ ਕਰਾ ਲਓ ਗੁਰਦੁਆਰੇ, ਬੁੜ੍ਹੇ ਬੁੜ੍ਹੀ ਦਾ ਭੋਗ ਪਾ ਦਿਓ, ਮੁੰਡੇ ਦਾ ਜਨਮ ਦਿਨ ਮੰਗਾ ਲਓ, ਬਸ ਇਹ ਤਿੰਨ ਚਾਰ ਕੰਮ ਗੁਰਦੁਆਰੇ ਕਰ ਲਓ। ਬਾਕੀ ਕੰਮਾਂ 'ਚ ਬਾਬੇ ਤੂੰ ਗੁਰਦੁਆਰੇ ਰਹੀਂ, ਅਸੀਂ ਆਪਣੇ ਕਰਾਂਗੇ। ਅਜ ਕੇ ਆਖੋ ਸਤਨਾਮ। ਇਹ ਹੈ ਵਿਪਰਨ ਕੀ ਰੀਤ। ਹੁਣ ਵੀ ਸੁਧਾਰ ਕਰ ਲਓ ਜੇ ਕੋਈ ਸੁਧਾਰਨਾ ਹੈ। ਇਹਨਾਂ ਨੂੰ ਮਾੜੇ ਕਹਿ ਕੇ ਤੁਸੀਂ ਨਹੀਂ ਮਾਰ ਸਕਣਾ ਜਿਹੜੇ ਦੇਹਧਾਰੀਏ ਬਣੇ ਐ। ਆਪਣਾ ਸੁਧਾਰ ਕਰੋ ਪਹਿਲਾਂ। ਬਿਮਾਰ ਡਾਕਟਰ ਕਿਸੇ ਨੂੰ ਕੀ ਰਾਜੀ ਕਰੂਗਾ ਗੁਰਸਿੱਖ ਪਿਆਰੇ? ਹੁਣ ਵੀ ਸਾਂਭ ਲਓ ਗੁਰਦੁਆਰਿਆਂ ਦਾ ਮੈਨੇਜਮੈਂਟ, ਗੁਰਦੁਆਰਿਆਂ ਦੀ ਜਿੰਨੀਆਂ ਵੀ ਕਮੇਟੀਆਂ ਨੇ, ਗੁਰਦੁਆਰਾ ਹੋਵੇ ਨਾ ਹੋਵੇ ਗੁਰਸਿੱਖਾਂ ਦੀ ਲੋੜ ਹੈ।